ਤੇਰੇ ਬਿਨਾਂ ਕੋਈ ਨਾ ਸਹਾਰਾ ਬਾਬਾ ਨਾਨਕ, ਤੇਰੇ ਬਿਨਾਂ ਕੋਈ ਨਾ ਸਹਾਰਾ ਬਾਬਾ ਨਾਨਕ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਸੱਚੇ ਪਾਤਸ਼ਾਹ। ਹੈਲੋ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀਵਨ ਵੀਰ ਜੀ। ਨਵਾਂ ਸ਼ਹਿਰੀਆ, thank you ਜੀ। Thank you Dalvinder ਵੀਰੇ, thank you, welcome ਆ ਸਾਰਿਆਂ ਦਾ। ਹੋਰ ਕਿਵੇਂ ਹੋ, ਠੀਕ ਠਾਕ? ਕਿਵੇਂ ਹੋ ਜੀਵਨ ਵੀਰ ਜੀ ਤੁਸੀਂ, ਠੀਕ ਠਾਕ? ਲਾਈਕ ਡਨ ਕਰ ਦਿਓ ਸਾਰੇ ਜਣੇ, ਜੋ ਜੋ ਵੀ ਦੇਖਦੇ ਆ ਲਾਈਕ ਡਨ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸ਼ਾਲੂ ਭੈਣ? ਠੀਕ ਆ ਵੀਰੇ? ਹਾਂਜੀ ਹਾਂਜੀ, ਠੀਕ ਠਾਕ, ਵਾਹਿਗੁਰੂ ਵਾਹਿਗੁਰੂ, ਸਤਿਨਾਮ। Thank you ਜੀ। ਹੋਰ ਸ਼ਾਲੂ ਭੈਣ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਨਵਾਂ ਸ਼ਹਿਰੀਆ ਵੀਰ ਜੀ। ਸਾਰਿਆਂ ਦਾ ਸਵਾਗਤ ਆ ਮੇਰੀ ਲਾਈਵ ਦੇ ਵਿੱਚ। ਜਿੰਨੇ ਜਿੰਨੇ ਵੀ ਜੁੜੇ ਹੋ, ਲਾਈਕ ਡਨ ਕਰ ਦਿਆ ਕਰੋ। 3 ਜਾਣੇ ਦੇਖ ਰਹੇ ਆ, 3 ਲਾਈਕ ਡਨ ਜ਼ਰੂਰ ਕਰ ਦਿਆ ਕਰੋ। Thank you ਜੀ, thank you, thank you. Hello ਵੀਰੇ, ਚਹਿਲ ਵੀਰ ਜੀ, thank you, ਤੁਸੀਂ ਵੀ ਆਏ ਲਾਈਵ 'ਚ। ਲਾਈਕ ਡਨ ਜ਼ਰੂਰ ਕਰ ਦਿਆ ਕਰੋ ਸਾਰੇ ਜਾਣੇ, ਲਾਈਕ ਡਨ ਜ਼ਰੂਰ ਕਰ ਦਿਆ ਕਰੋ ਪਲੀਜ਼। ਹੋਰ ਸੁਣਾਓ, ਕੀ ਕਰਦੇ? ਖਾ ਲਿਆ ਰੋਟੀ ਪਾਣੀ ਸਾਰਿਆਂ ਨੇ? Thank you Waheguru ji, Waheguru. ਜੀਵਨ ਵੀਰ ਜੀ, ਹੋਰ ਸੁਣਾਓ, ਕੀ ਕਰਦੇ? ਪੀ ਲਿਆ ਚਾਹ ਪਾਣੀ? ਗਗਨ ਕਿਵੇਂ ਆ? ਗਗਨ ਉਹ ਫਿਰਦੀ ਪਈ ਆ ਬਸ ਵੀਰੇ, ਬਾਹਰ ਆ।
ਗਗਨ ਖੇਲਦੀ ਪਈ ਆ ਬਾਹਰ ਆ, ਹੁਣੇ ਬੈਠੇ ਸੀਗੇ। ਸਾਡੇ ਨਾਲ ਵਾਲੇ ਬਾਬਾ ਜੀ ਬਿਮਾਰ ਸੀਗੇ, ਉਹਨਾਂ ਦਾ ਪਤਾ ਲੈ ਕੇ ਆਈ ਹਾਂ, ਅੱਖਾਂ ਦਾ ਆਪਰੇਸ਼ਨ ਕਰਾਇਆ ਉਹਨਾਂ ਨੇ ਤੇ ਉਹਨਾਂ ਦਾ ਪਤਾ ਲੈਣ ਆਏ ਸੀ। ਉਹ ਉਹਨਾਂ ਦੇ ਘਰੇ ਹੀ ਬਹਿ ਗਈ, ਟੌਫੀਆਂ ਖਾ ਰਹੀ ਆ। ਮੈਨੂੰ ਮਮਤਾ ਨੇ ਭੇਜਿਆ ਸੀ। ਮਮਤਾ? ਅੱਛਾ, ਮਮਤਾ ਕੌਣ ਆ? ਅੱਛਾ ਅੱਛਾ ਵੀਰੇ, ਚਲੋ ਵਧੀਆ ਗੱਲ ਆ ਹਨਾ। ਮਮਤਾ ਦੀਦੀ, ਅੱਛਾ ਠੀਕ ਆ। ਕੱਲ੍ਹ ਗਈ ਸੀ ਮੈਂ ਉਹਨਾਂ ਦੀ ਲਾਈਵ ਦੇ ਵਿੱਚ। ਠੀਕ ਆ ਜੀ, ਠੀਕ ਆ, thank you. Duty ਤੇ ਆ ਭੈਣੇ। ਠੀਕ ਆ ਵੀਰ ਜੀ, ਡਿਊਟੀ ਵੀ ਨਾਲ ਨਾਲ ਕਰੀ ਜਾਓ, ਵਧੀਆ ਗੱਲ ਆ ਹਨਾ, ਵਧੀਆ ਗੱਲ ਆ। ਵਾਹਿਗੁਰੂ ਜੀ ਵਾਹਿਗੁਰੂ। ਦਲਵਿੰਦਰ ਵੀਰੇ, ਵਾਹਿਗੁਰੂ ਜੀ ਵਾਹਿਗੁਰੂ, ਸਤਨਾਮ। ਦਲਵਿੰਦਰ ਵੀਰ ਜੀ ਦੀ ਵੀ ਲਾਈਵ ਬਹੁਤ ਲੰਬੀ ਹੁੰਦੀ ਹੈ, ਰਾਤ ਨੂੰ ਲਾ ਕੇ ਬੈਠੇ ਹੁੰਦੇ ਆ ਇਹ। ਰਾਤ ਨੂੰ ਤਾਂ ਨੀਂਦ ਹੀ ਬਹੁਤ ਜ਼ਿਆਦਾ ਆਉਣ ਲੱਗ ਜਾਂਦੀ ਹੈ, ਫਿਰ ਸੋ ਜਾਈਦਾ ਥੋੜ੍ਹਾ ਚਿਰ। ਮਮਤਾ ਪਟਿਆਲੇ ਵਾਲੀ, ਅੱਛਾ ਅੱਛਾ, ਹਾਂ ਲੱਗ ਗਿਆ ਪਤਾ ਮੈਨੂੰ, ਮੈਂ ਕੱਲ੍ਹ ਗਈ ਸੀ ਉਹਨਾਂ ਦੀ ਲਾਈਵ 'ਚ ਸ਼ਾਇਦ। ਠੀਕ ਆ ਵੀਰੇ, ਠੀਕ ਆ, ਕੋਈ ਗੱਲ ਨਹੀਂ। ਹਾਂਜੀ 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 ਭੈਣੇ। ਹਾਂ ਵੀਰੇ, ਹੋਰ ਸੁਣਾਓ? ਵਾਹਿਗੁਰੂ ਜੀ ਵਾਹਿਗੁਰੂ, ਸਤਨਾਮ। ਚਹਿਲ ਵੀਰ ਜੀ ਵਾਹਿਗੁਰੂ ਕਹਿ ਰਹੇ ਨੇ ਤੇ ਜੀਵਨ ਵੀਰ ਜੀ ਵੀ ਵਾਹਿਗੁਰੂ ਕਹਿ ਰਹੇ ਨੇ। ਸਾਰੇ ਵੀਰ ਜੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਨੇ, ਬਹੁਤ ਵਧੀਆ। ਨਾਲ ਨਾਲ ਆਪਾਂ ਰੱਬ ਦਾ ਨਾਮ ਵੀ ਲਈ ਜਾ ਰਹੇ ਹਾਂ। ਚਲੋ YouTube ਦੇ ਸਹਾਰੇ ਹੀ ਸਹੀ, ਭਗਵਾਨ ਦਾ ਨਾਮ ਤਾਂ ਲੈਂਦੇ ਹਾਂ, ਰੱਬ ਦਾ ਨਾਮ ਤਾਂ ਲੈਂਦੇ ਹਾਂ, ਹਨਾ। ਵਾਹਿਗੁਰੂ ਜੀ ਵਾਹਿਗੁਰੂ, ਸੱਚੇ ਪਾਤਸ਼ਾਹ ਸਭ ਦਾ ਭਲਾ ਕਰੇ। ਹੋਰ ਸੁਣਾਓ ਸਾਰੇ ਜਾਣੇ ਕੀ ਕਰਦੇ ਪਏ? ਇੱਕ ਤਾਂ ਨਾ ਸਰਦੀ ਆ ਜਾਂਦੀ ਆ, ਚਾਹ ਪੀਣ ਦਾ ਵਾਰੀ ਵਾਰੀ ਬਹੁਤ ਦਿਲ ਕਰਦਾ ਰਹਿੰਦਾ ਵਾ। ਚਾਹ ਬਣਾ ਲਓ, ਚਾਹ ਬਣਾ। ਸਾਡੇ ਘਰ ਦੇ ਚਾਹ ਬਹੁਤ ਜ਼ਿਆਦਾ ਪੀਂਦੇ ਨੇ। Thank you ਨਵਾਂ ਸ਼ਹਿਰੀਆ ਵੀਰ ਜੀ। ਵਾਹਿਗੁਰੂ ਸਤਨਾਮ, ਵਾਹਿਗੁਰੂ ਜੀ ਵਾਹਿਗੁਰੂ। ਨਵਾਂ ਸ਼ਹਿਰੀਆ ਜੀ, ਤੁਸੀਂ ਵੀ ਲਾਈਵ ਕਰਦੇ ਹੋ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਲਵਿੰਦਰ ਵੀਰ ਜੀ ਵਾਹਿਗੁਰੂ ਕਹਿੰਦੇ ਆ। ਤੇ ਬਾਪੂ ਜੀ ਕਿਵੇਂ ਨੇ? ਠੀਕ ਠਾਕ? ਰੇਡੂਆ ਲਾ ਕੇ ਬੈਠੇ ਨੇ ਉਹ ਬਾਹਰ। ਉਹਨਾਂ ਦਾ ਤਾਂ ਬਸ ਇੱਕੋ ਹੀ ਪ੍ਰੋਗਰਾਮ ਆ, ਰੋਟੀ ਖਾ ਲੈਣੀ ਆ, ਨਹਾ ਲੈਣਾ ਸਵੇਰੇ ਸਾਜਰੇ ਹੀ, ਠੰਡੇ ਪਾਣੀ ਨਾਲ ਨਹਾਉਂਦੇ ਆ ਤੇ ਰੇਡੂਆ ਲਾ ਲਾ ਕੇ ਬਹਿ ਜਾਣਾ ਬਸ ਆਪਣਾ। ਉਹਨਾਂ ਨੇ ਕਿਹੜਾ ਕੋਈ ਕੰਮ ਕਾਰ ਕਰਨਾ ਹੁੰਦਾ ਹੈ ਨਾ, ਕੰਮ ਕੁੰਮ ਕਾਰ ਕੋਈ ਨਹੀਂ ਕਰਦੇ ਉਹ। ਹਾਂਜੀ ਹਾਂਜੀ, ਬਾਹਰ ਹੀ ਬੈਠੇ ਆ। ਠੀਕ ਆ। ਨਵਾਂ ਸ਼ਹਿਰੀਆ ਵੀਰਾ ਕਹਿੰਦਾ ਹਾਂਜੀ। ਵੀਰ ਜੀ ਕਹਿੰਦੇ ਵਾਹਿਗੁਰੂ ਵਾਹਿਗੁਰੂ। ਦਲਵਿੰਦਰ ਜੀਵਨ ਵੀਰ ਜੀ ਹੱਸ ਰਹੇ ਨੇ ਤੇ ਵਾਹਿਗੁਰੂ ਵਾਹਿਗੁਰੂ। ਹੋਰ ਕੀ, ਰੇਡੂਆ ਲਾ ਕੇ ਬਾਹਰ ਬਹਿ ਜਾਂਦੇ ਆ। ਸਿਆਣੇ ਬੰਦੇ ਨੇ ਹੁਣ ਕੀ ਕਰਨਾ ਹੁੰਦਾ ਹਨਾ, ਸਿਆਣਾ ਬੰਦਾ ਤਾਂ ਬਾਹਰ ਹੀ ਬਹਿੰਦਾ ਵਾ। ਹਰ ਹਰ ਮਹਾਦੇਵ। ਚਲੋ ਵਧੀਆ ਭੈਣੇ। ਹਾਂਜੀ ਹਾਂਜੀ। ਦਲਵਿੰਦਰ ਵੀਰ ਜੀ ਜਾਪ ਦੇ ਨਾਲ ਤੇ ਬਾਕੀ ਸਾਰਿਆਂ ਦਾ welcome ਆ ਜੋ ਜੋ ਮੇਰੀ ਲਾਈਵ ਦੇ ਵਿੱਚ ਆਉਂਦੇ ਨੇ। ਪਲੀਜ਼ 12 ਵਜੇ ਮੇਰੀ ਲਾਈਵ ਹੁੰਦੀ ਹੈ, ਅੱਜ ਥੋੜ੍ਹਾ ਲੇਟ ਹੋ ਗਈ ਮੈਂ, ਕਿਉਂਕਿ ਸਾਡੇ ਬਾਪੂ ਜੀ ਦਾ ਇੱਧਰ ਨਾਲ ਆਪਰੇਸ਼ਨ ਹੋਇਆ ਹੋਇਆ ਸੀਗਾ ਤੇ ਮੈਂ ਉਹਨਾਂ ਦਾ ਪਤਾ ਲੈਣ ਚਲੀ ਗਈ ਸੀ। ਰੇਡੂਆ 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 ਗਗਨ ਚੱਕਦੀ ਫਿਰਦੀ ਰਹਿੰਦੀ ਆ।
ਮੈਂ ਦਵਾਈ ਲੈਣ ਗਿਆ ਹਾਂ ਭੈਣ। ਕੋਈ ਗੱਲ ਨਹੀਂ ਵੀਰੇ, ਦਵਾਈ ਲੈ ਲਓ ਪਹਿਲਾਂ, ਦਵਾਈ ਵੀ ਬਹੁਤ ਜ਼ਰੂਰੀ ਆ, ਹੈ ਨਾ। ਦਵਾਈ ਲੈ ਲਓ, ਕੋਈ ਨਾ, ਪਹਿਲਾਂ ਆਪਣਾ ਧਿਆਨ ਰੱਖੋ, ਬਾਅਦ 'ਚ ਕੋਈ ਗੱਲ ਨਹੀਂ। ਕੋਈ ਇਹ ਨਹੀਂ ਕਿ ਆਪਾਂ ਇੱਕ ਦੂਜੇ ਨੂੰ ਸਪੋਰਟ ਹੀ ਕਰਨਾ, ਜਦੋਂ ਮਰਜ਼ੀ ਕਰ ਦਿਓ, ਹੈ ਨਾ। ਅਤੇ ਕੋਈ ਗੱਲ ਨਹੀਂ। ਦਲਵਿੰਦਰ ਵੀਰ ਜੀ, ਵਾਹਿਗੁਰੂ ਵਾਹਿਗੁਰੂ। ਚਹਿਲ ਵੀਰ ਜੀ ਬਾਏ। ਠੀਕ ਹੈ ਜੀ, ਤੁਸੀਂ ਦਵਾਈ ਲਓ, ਕੋਈ ਗੱਲ ਨਹੀਂ। ਵਾਹਿਗੁਰੂ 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 ਸਭ ਦਾ ਭਲਾ ਕਰੇ। ਕੀ ਹੋ ਗਿਆ ਬਾਹਰ? ਤਾਂ ਨਹੀਂ ਰੌਲਾ ਪੈ ਰਿਹਾ। Thank you, thank you ਜੀ, thank you, thank you ਵੀਰੇ, ਜੀਵਨ ਵੀਰ ਜੀ, thank you ਤੁਹਾਡਾ ਵੀ, ਤੁਸੀਂ ਲਾਈਵ 'ਚ ਆਏ। ਹੋਰ ਸੁਣਾਓ ਸਾਰੇ ਜਣੇ। Thank you ਵੀਰੇ, thank you Dalvinder ਵੀਰ ਜੀ, thank you ਨਵੇਂ ਸ਼ਹਿਰੀਏ, thank you, thank you ਜੀ, thank you. Waheguru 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 ਕਹੀਏ ਸਦਾ ਸੁਖੀ ਰਹੀਏ। ਵਾਹਿਗੁਰੂ ਦਾ ਜਾਪ ਕਰਦੇ ਰਹਿਣਾ ਚਾਹੀਦਾ ਵਾ, ਚਾਹੇ ਜਿਵੇਂ ਮਰਜ਼ੀ, ਪਰ ਰੱਬ ਦਾ ਨਾਮ ਜ਼ਰੂਰ ਲੈਣਾ ਚਾਹੀਦਾ। ਕਲਯੁੱਗ ਦਾ ਟਾਈਮ ਆ, ਰੱਬ ਦਾ ਨਾਮ ਜਿਹੜਾ ਲਊਗਾ ਅੱਜ ਦੀ ਘੜੀ 'ਚ ਉਹੀ ਤਰੂਗਾ। ਇਸ ਲਈ ਸਦਾ ਸਾਨੂੰ ਰੱਬ ਦਾ ਨਾਮ ਲੈਣਾ ਚਾਹੀਦਾ ਹੈ। ਰਿਤੂ ਕਿਵੇਂ ਆ? ਵੀਰੇ ਨੂੰ ਤਾਂ ਮੇਰਾ ਨਾਮ ਵੀ ਪਤਾ ਲੱਗ ਗਿਆ। ਰਿਤੂ ਕਿਵੇਂ ਆ? ਸਾਰਾ ਕੁਛ ਪਤਾ। ਰਿਤੂ ਕਿਵੇਂ ਆ? ਮੋਨੋ ਹੁੰਦਾ ਹੁੰਦਾ ਰਹਿ ਗਿਆ ਰਿਤੂ ਦਾ, ਤਾਂ ਮੋਨੋ ਹੁੰਦਾ ਹੁੰਦਾ ਰਹਿ ਗਿਆ। ਉਹ ਇੱਕ ਨਾ ਕਿਹੜੇ ਨੇ ਦੀਦੀ, ਗਰਗ ਦੀਦੀ ਨੂੰ ਜਾਣਦੇ ਹੋ ਤੁਸੀਂ? ਜੀਵਨ ਵੀਰ ਜੀ, ਗਰਗ ਦੀ ਜਾਣਦੇ ਹੋ ਤਾਂ ਦੱਸੋ ਗਰਗ ਭੈਣ ਨੂੰ। ਹੈਲੋ ਸਿਮਰਨ ਦੀਦੀ, ਹੈਲੋ ਜੀ। ਤੁਸੀਂ ਰਾਤ ਲਾਈਵ ਨਹੀਂ ਕੀਤੀ, ਮੈਂ ਤੁਹਾਨੂੰ ਦੇਖ ਰਹੀ ਸੀ, ਤੁਸੀਂ ਰਾਤ ਲਾਈਵ ਨਹੀਂ ਕੀਤੀ ਹੈਗੀ। ਲਾਈਕ ਡਨ ਨਹੀਂ ਆਇਆ ਮੇਰੇ ਕੋਲ ਹਜੇ ਤੱਕ 5, ਕੋਈ ਨਹੀਂ, ਆ ਜਾਊਗਾ ਰਸਤੇ ਵਿੱਚ ਹੋਣਾ ਵਾ। ਵਾਹਿਗੁਰੂ ਵਾਹਿਗੁਰੂ। ਹਾਂਜੀ, ਉਹ ਉਹਨਾਂ ਨੂੰ 6 ਸਾਲ ਹੋ ਗਏ ਚਲਾਉਂਦਿਆਂ ਨੂੰ ਚੈਨਲ, ਉਹਨਾਂ ਦਾ ਹਜੇ ਤੱਕ ਮੋਨੋ ਹੀ ਨਹੀਂ ਹੋਇਆ। ਗਰਗ ਫੈਮਿਲੀ, ਹਾਂਜੀ ਹਾਂਜੀ। ਕੱਲ੍ਹ ਮੈਂ ਗਈ ਸੀ ਉਹਨਾਂ ਦੀ ਲਾਈਵ ਦੇ ਵਿੱਚ ਅਤੇ ਉਹ ਵੀ ਮੇਰੀ ਲਾਈਵ ਦੇ ਵਿੱਚ ਆਏ ਸੀਗੇ। Thank you ਸਿਮਰਨ ਦੀਦੀ, thank you, ਤੁਸੀਂ ਵੀ ਲਾਈਵ 'ਚ ਆਏ। ਤੁਹਾਡੀ ਲਾਈਵ 'ਚ ਰਾਤ ਮੈਂ ਦੇਖ ਰਹੀ ਸੀ, ਤੁਸੀਂ ਆਏ ਨਹੀਂ ਸੀ। ਅਤੇ ਕੁੜੀ, ਸਤਿ ਸ਼੍ਰੀ ਅਕਾਲ ਸਿਮਰਨ ਕੁੜੀ, ਵਾਹਿਗੁਰੂ ਵਾਹਿਗੁਰੂ। ਦਲਵਿੰਦਰ ਸਿੰਘ ਕਹਿੰਦੇ ਮੈਨੂੰ 5 ਸਾਲ ਹੋ ਗਏ, 6 ਸਾਲ ਕਹਿ ਰਹੇ ਸੀ ਸੋਰੀ, ਅਤੇ ਉਹਨਾਂ ਦਾ ਹਜੇ ਤੱਕ ਵਾਚ ਟਾਈਮ ਹੀ ਨਹੀਂ ਵਧਿਆ 6 ਸਾਲ 'ਚ। ਫਿਰ ਉਹਨਾਂ ਨੂੰ ਤਾਂ ਨਵਾਂ ਚੈਨਲ ਬਣਾਉਣਾ ਚਾਹੀਦਾ ਹੈ ਨਾ। ਸਾਲ 'ਚ ਤਾਂ ਬਹੁਤ, 6 ਸਾਲ ਕਿ ਇੱਕ ਸਾਲ ਦੇ ਵਿੱਚ ਵਧਣਾ ਚਾਹੀਦਾ। ਸਿਮਰਨ ਕਿਵੇਂ ਆ ਕੁੜੀਏ? ਹਾਂ, ਵਾਹਿਗੁਰੂ ਵਾਹਿਗੁਰੂ ਸਤਿਨਾਮ। ਹੋਰ ਵੀਰ ਜੀ ਕੀ ਹਾਲ ਹੈ?
ਆ ਗਈਆਂ ਸਾਡੇ ਪਿੰਡ ਦੀਆਂ ਬੁੜੀਆਂ ਇਕੱਠੀਆਂ ਹੋ ਕੇ, ਹੁਣ ਕਰਨਗੀਆਂ ਗੱਲਾਂ ਬਾਤਾਂ। ਸਾਡੇ ਘਰੇ ਆ ਗਈਆਂ ਤੇ ਉਹਨਾਂ ਦੇ ਚੈਨਲ ਨੂੰ ਹੋ ਗਏ 6 ਸਾਲ, ਤੇ ਉਹ 6 ਸਾਲ ਹੋ ਗਏ ਤਾਂ ਹੁਣ ਉਹਨਾਂ ਦਾ ਮਤਲਬ ਕਿ ਨਵਾਂ ਚੈਨਲ ਬਣਾਉਣਾ ਪੈਣਾ ਹੈ। ਜੀਵਨ ਵੀਰ ਜੀ, thank you. Lavinder ਵੀਰ ਜੀ, ਵਾਹਿਗੁਰੂ ਜੀ ਵਧੀਆ ਰੱਖੋ। ਤੁਹਾਡੀ ਆਪਸ਼ਨ ਖੁੱਲੀ ਨਹੀਂ ਹਜੇ? ਚਲੋ, ਖੁੱਲੀ ਨਹੀਂ, ਉਹ ਖੁੱਲੀ ਨਹੀਂ ਗੀ। ਨਹੀਂ, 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 ਬੰਦ ਹੀ ਆ ਹਜੇ ਤੱਕ। ਉਹਦਾ ਹੁਣ ਕੀ ਹਾਲ ਆ? ਉਹ ਤਾਂ ਆਪਸ਼ਨ ਖੁੱਲੀ ਹੋਈ ਨਹੀਂ, ਉਹਨਾਂ ਨੇ ਤਾਂ ਮੈਨੂੰ ਬੈਕ ਮਾਰਿਆ ਪਿੱਛੇ ਚੱਕ ਕੇ। ਹਾਂਜੀ, ਆਪਸ਼ਨ ਆਪਣੇ ਆਪਣੇ ਖੁੱਲਦੀ ਆ, ਪਰ ਖੁੱਲੀ ਨਹੀਂ ਹੈਗੀ। ਹੋਰ ਭੈਣ, ਨਵਾਂ ਬਣਾ ਲੈਣ। ਹਾਂ, ਫਿਰ ਉਹਨਾਂ ਨੂੰ ਦੱਸੋ ਨਾ, ਉਹ ਤੇ ਹੀ ਮਿਹਨਤ ਕਰੀ ਜਾਂਦੇ ਆ, ਫਿਰ ਤਾਂ ਉਹਨਾਂ ਨੂੰ ਨਵਾਂ ਬਣਾਉਣਾ ਚਾਹੀਦਾ। ਇੰਨੀ ਦੇਰ ਦਾ ਤਾਂ ਫਿਰ ਔਖਾ ਹੀ ਆ, ਹਨਾ। ਵਾਚ ਕੱਟਤਾ ਉਹਨਾਂ ਨੇ, ਵਾਚ ਕੱਟਤਾ, ਸਾਰਾ ਕੱਟਤਾ, ਹੁਣ ਨਵਾਂ ਤੋਂ ਬਣਾਉਣਾ ਪੈਣਾ। ਹਾਂ, ਮੇਰਾ ਵਾਚ ਟਾਈਮ ਪਿੱਛੇ ਮਾਰਿਆ ਚੱਕ ਕੇ ਮੈਨੂੰ, ਤੇ ਮੈਨੂੰ ਹੁਣ ਨਵਾਂ ਇਹੀ ਚੈਨਲ ਤੇ ਮੈਨੂੰ ਲੱਗਦਾ ਵਾ ਕੋਸ਼ਿਸ਼। ਉਹ ਸਾਰਾ ਜਿਹੜਾ 400 ਸੀਗਾ, ਫਿਰ 300 ਹੋ ਗਿਆ ਕੱਲ੍ਹ, ਤੇ ਅੱਜ ਦੇਖਦੇ ਆ ਕਿੰਨਾ ਕੁ ਰਹਿੰਦਾ ਵਾ। Thank you Dalvinder ਵੀਰੇ, thank you ਨਵਾਂ ਸ਼ਹਿਰੀਆ, thank you ਸਾਰਿਆਂ ਦਾ, thank you ਜੀਵਨ ਵੀਰੇ, thank you ਸਿਮਰਨ ਦੀਦੀ। ਮੈਨੂੰ ਹੁਣ ਇਹ ਸਮਝ ਨਹੀਂ ਆਉਂਦੀ ਕਿ ਮੇਰੇ ਚੈਨਲ ਦਾ ਕੀ ਬਣੂਗਾ। ਮੈਨੂੰ ਹੁਣ ਮੈਂ ਤੁਹਾਨੂੰ ਫੋਨ ਕਰਕੇ ਪੁੱਛੂੰਗੀ, ਠੀਕ ਆ ਵੀਰੇ? ਜੀਵਨ ਵੀਰ ਜੀ, ਤੁਹਾਨੂੰ ਫੋਨ ਕਰਕੇ ਪੁੱਛੂੰਗੀ। Thank you ਸਿਮਰਨ ਦੀਦੀ, thank you. Waheguru, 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 Waheguru. Dalvinder ਵੀਰ ਜੀ, ਵਾਹਿਗੁਰੂ, ਵਾਹਿਗੁਰੂ, ਸਾਰਿਆਂ ਦਾ ਵਾਹਿਗੁਰੂ, ਆਪਣੇ ਸਾਰਿਆਂ ਦਾ ਵਾਹਿਗੁਰੂ ਇੱਕੋ ਹੀ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰਿਆਂ ਦੇ ਮਨੋਕਾਮਨਾ ਪੂਰੀਆਂ ਕਰਨ। ਮੇਰਾ ਚੈਨਲ ਮੋਨੋ ਮੋਨੋ ਹੁੰਦਾ ਰਹਿ ਗਿਆ। ਮੈਂ ਬਹੁਤ ਮਿਹਨਤ ਕੀਤੀ ਸੀਗੀ, ਕਿਉਂਕਿ ਮੇਰੇ 'ਚ ਬਹੁਤ ਜ਼ਿਆਦਾ ਗਲਤੀਆਂ ਸੀ। YouTube ਨੇ ਮੈਨੂੰ ਪਿੱਛੇ ਮਾਰਿਆ ਚੱਕ ਕੇ, ਆਪਸ਼ਨ ਖੁੱਲੀ ਨਹੀਂ। ਆਪਸ਼ਨ ਖੁੱਲੂਗੀ, ਫੇਰ ਅੱਗੇ ਵਧਾਂਗੇ। ਹੁਣ ਮੈਨੂੰ ਲੱਗਦਾ ਵਾਚ ਟਾਈਮ ਫੇਰ ਵਧਾਉਣਾ ਪੈਣਾ ਵਾ, ਤੇ ਨਾਲ ਦੀ ਨਾਲ ਆਪਾਂ ਵਾਚ ਟਾਈਮ ਵਧਾ ਦੇਵਾਂਗੇ। ਦੇਖਦੇ ਹਾਂ ਹੁਣ ਹੌਲੀ ਹੌਲੀ। ਹੁਣ ਮੈਂ ਸੋਚਦੀ ਹਾਂ ਵੀ ਰਾਤ ਨੂੰ ਲਾ ਕੇ ਬੈਠੀਏ, ਕੀ ਕਹਿੰਦੇ ਨੇ, ਆਹ ਲਾਈਵ ਰਾਤ ਨੂੰ ਲਾ ਕੇ ਨਾ, ਪਰ ਰਾਤ ਨੂੰ ਨਾ ਨੀਂਦ ਆਉਣ ਲੱਗ ਜਾਂਦੀ ਹੈ ਬਹੁਤ ਜਲਦੀ। ਅਸੀਂ ਬਹੁਤ ਜਲਦੀ ਰੋਟੀ ਬਣਾ ਲੈਂਦੇ ਹਾਂ। ਅਸੀਂ 7 ਕੁ ਵਜੇ ਰੋਟੀ ਬਣਾ ਕੇ ਖਾ ਲੈਂਦੇ ਹਾਂ। ਉਦੋਂ ਬਾਅਦ 1 ਘੰਟਾ, 1.5 ਘੰਟਾ ਵਿੱਚ ਵਿੱਚ ਨੀਂਦ ਆਉਣ ਲੱਗ ਜਾਂਦੀ ਹੈ, 1 ਘੰਟੇ 1.5 ਘੰਟੇ ਦੇ ਅੰਦਰ ਅੰਦਰ ਫਿਰ ਸੌਣਾ ਪੈਂਦਾ ਵਾ, ਹਨਾ। ਰਾਤ ਨੂੰ ਔਖਾ ਵਾ, ਦਿਨੇ ਹੀ ਦੇਖਿਆ ਕਰਾਂਗੇ, ਲਾਈਵ ਲਾਇਆ ਕਰਾਂਗੇ। ਔਨ, thank you ਸਿਮਰਨ ਦੀਦੀ ਔਨ ਰਹਿਣ ਲਈ। ਜੀਵਨ ਵੀਰ ਜੀ, ਤੁਹਾਨੂੰ ਫੋਨ ਕਰੂੰਗੀ ਮੈਂ। ਦਲਵਿੰਦਰ ਵੀਰ ਜੀ, thank you ਤੁਹਾਡਾ।
ਨਵਾਂ ਸ਼ਹਿਰੀਆ ਵੀਰੇ, ਮੇਰਾ 3500 ਹੁਣ ਸੀ, ਹੁਣ 2000 ਹੋ ਗਿਆ। ਹਾਏ, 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 ਇਹ ਕਿਵੇਂ, ਇਹ ਕਿਵੇਂ? ਹਾਏ, ਇੰਨਾ ਘੱਟ ਦੇ, ਮਿਹਨਤ ਕਰੋ, ਮਿਹਨਤ ਕਰੋ। 3500 ਤਾਂ ਬਹੁਤ ਨੇੜੇ ਆ ਕੇ ਮਾਰ ਖਾ ਗਏ। ਵਾਚ ਟਾਈਮ ਪਤਾ ਨਹੀਂ ਕਾਹਤੇ ਘਟਾ ਦਿੰਦੇ ਨੇ, ਹਨਾ। ਨਵਾਂ ਸ਼ਹਿਰੀਏ ਦੀ ਵੀਰ ਜੀ, ਤੁਸੀਂ ਮੰਜ਼ਿਲ ਤੇ ਆ ਕੇ ਫੇਰ ਧੱਕਾ ਖਾ ਗਏ ਪਿੱਛੇ, ਹਨਾ। ਓਹੋ, ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਡੇ ਘਰੇ ਬੀਬੀਆਂ ਭੈਣਾਂ ਆਈਆਂ ਹੋਈਆਂ ਨੇ, ਉਹ ਗੱਲਾਂ ਬਾਤਾਂ ਕਰ ਰਹੀਆਂ ਨੇ। ਵਾਹਿਗੁਰੂ, ਵਾਹਿਗੁਰੂ। ਤੇ ਜੀਵਨ ਵੀਰ ਜੀ, ਮੈਂ ਤੁਹਾਡੇ ਨਾਲ ਗੱਲ ਕਰੂੰਗੀ ਫੋਨ ਦੇ ਉੱਪਰ, ਮੈਨੂੰ ਜ਼ਰੂਰ ਦੱਸਿਓ। ਓਕੇ, ਫੋਨ ਕਰ ਲੈਣਾ। ਵਾਹਿਗੁਰੂ, ਵਾਹਿਗੁਰੂ। ਹਾਂ ਵੀਰੇ, ਮੈਂ ਫੋਨ ਕਰੂੰਗੀ, ਕੋਈ ਨਾ। ਮੈਂ ਵੀਡੀਓ ਹੋਰ ਪਾਈਆਂ ਸੀ, ਮੈਂ ਵੀਡੀਓ ਹੋਰ ਪਾਈਆਂ ਸੀ। ਕਿਹੜੀਆਂ ਪਾਈਆਂ ਸੀ? ਮੇਰੀਆਂ ਵੀ ਇੱਦਾਂ ਹੀ ਹੋਇਆ ਵਾ, ਮੇਰੇ ਨਾਲ ਵੀ ਇੱਦਾਂ ਹੀ ਹੋਇਆ ਵਾ। ਮੈਨੂੰ ਰੀਸੈਕ ਕੀ ਕਹਿੰਦੇ ਹੁੰਦੇ, ਪਤਾ ਨਹੀਂ ਹੁਣ ਕੀ ਕਹਿੰਦਾ ਵਾ, ਵੀਰਾ ਨਾਮ ਲੈਂਦਾ ਹੁੰਦਾ ਵਾ ਜੀਵਨ ਵੀਰਾ, ਰਿਕਾਰਡ ਪਰਤਾ ਕੀ ਪਰਤਾ। ਤੇ ਮੇਰੇ ਨਾਲ ਵੀ ਉਹੀ ਹੋਇਆ ਵਾ ਤੇ ਮੈਂ ਦੂਜੇ ਦੀਆਂ ਚੱਕ ਚੱਕ ਕੇ ਵੀਡੀਓ ਪਾਈਆਂ ਹੋਈਆਂ ਸੀਗੀਆਂ। ਤੇ ਹੁਣ ਆਪਣੀਆਂ ਓਰੀਜਨਲ ਪਾਉਂਦੇ ਹਾਂ ਤੇ ਹੁਣ ਦੇਖਦੇ ਹਾਂ ਮੰਜ਼ਿਲ ਤੱਕ ਪਹੁੰਚਾਂਗੇ ਜਾਂ ਨਹੀਂ। Thank you, thank you ਜੀ, thank you, thank you Dalvinder ਵੀਰ ਜੀ। ਦਲਵਿੰਦਰ ਵੀਰ ਜੀ, ਸੁਣ ਰਹੇ ਹੋ ਤੁਸੀਂ ਮੈਨੂੰ? Thank you, thank you ਜੀਵਨ ਵੀਰੇ। ਹਾਂ, ਵਾਇਮ ਦੀਆਂ ਗਰੇ ਵਿੱਤੀ ਮੁਤਾਬਕ ਚਲੋ। ਹਾਂ, ਤਾਂ ਹੀ ਮੈਨੂੰ ਹੋਣਾ ਵਾ, ਏਦਾਂ ਨਹੀਂ ਹੋਣਾ ਹੈਗਾ। ਗੱਲ ਸਹੀ ਆ। ਮੈਂ ਥੋੜ੍ਹੇ ਗੈਸਟ ਆ ਗਏ, ਮੈਨੂੰ ਤੁਸੀਂ ਸਪੋਰਟ ਕਰੀ ਜਾਓ ਪਲੀਜ਼, ਨਹੀਂ ਤਾਂ ਉਹ ਸੋਚਣਗੇ ਪਤਾ ਨਹੀਂ ਕਿਹਦੇ ਨਾਲ ਗੱਲਾਂ ਮਾਰੀ ਜਾਂਦੇ ਨੇ। ਪਲੀਜ਼ ਤੁਸੀਂ ਮੈਨੂੰ ਸਪੋਰਟ ਕਰੀ ਜਾਓ ਥੋੜ੍ਹਾ ਜਿਹਾ, ਮੇਰੀ 1 ਘੰਟੇ ਦੀ ਹੀ ਲਾਈਵ ਆ। ਹੋਰ ਚੈਨਲ ਦੀਆਂ ਸੀ, ਫਿਰ ਮੈਂ ਉਹਨਾਂ ਨੂੰ ਪ੍ਰਾਈਵੇਟ ਕਰਕੇ ਫੇਰ ਕੱਟਤਾ। ਹਾਂ, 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 ਇੱਦਾਂ ਹੀ ਕਰਨਾ ਸੀ, ਪ੍ਰਾਈਵੇਟ ਕਰਕੇ ਕੱਟ ਦੇਣਾ ਸੀ। ਓਰੀਜਨਲ ਤਾਂ ਕਹਿੰਦੇ ਆ ਪਾਓ। ਮੈਨੂੰ ਵੀ ਹੁਣੀ ਪਤਾ ਲੱਗਿਆ, ਨਹੀਂ ਮੈਂ ਵੀ ਬਹੁਤ, ਮੇਰਾ ਹੁਣ ਵਾਚ ਟਾਈਮ ਪੂਰਾ ਹੋ ਗਿਆ ਸੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜੀਵਨ ਵੀਰ ਜੀ, ਤੁਹਾਨੂੰ ਕਲਿੱਕਰ ਨਹੀਂ ਲਾਣਾ ਆਉਂਦਾ ਹਨਾ, ਕਿ ਆਂਦਾ ਕਲਿੱਕਰ ਲਾਣਾ? ਪਹਿਲਾਂ ਦੱਸੋ, ਕਲਿੱਕਰ ਲਾਣਾ ਆਂਦਾ? ਜੀਵਨ ਵੀਰੇ, ਕਲਿੱਕਰ ਲਾਣਾ ਆਂਦਾ? ਵਾਹਿਗੁਰੂ, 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 ਸਤਨਾਮ ਵਾਹਿਗੁਰੂ, ਵਾਹਿਗੁਰੂ। ਜੀਵਨ ਵੀਰੇ, ਕਲਿੱਕਰ ਲਾਣਾ ਆਂਦਾ ਵਾ ਤੁਹਾਨੂੰ? ਵਾਹਿਗੁਰੂ, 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 ਵਾਹਿਗੁਰੂ। ਨਾ ਭੈਣੇ, ਹਾਂ, ਜੇ ਕਲਿੱਕਰ ਲਾਣਾ ਆਉਂਦਾ ਨਾ, ਕਲਿੱਕਰ ਲਾ ਕੇ ਛੱਡ ਦੇਵੇ, ਸਪੋਰਟ ਹੁੰਦਾ। ਮੈਨੂੰ ਤਾਂ ਆਉਂਦਾ ਲਾਣਾ, ਮੈਨੂੰ ਵੀ ਕਿਸੇ ਨੇ ਸਿਖਾਤਾ ਸੀ, ਵੀਰੇ ਨੇ ਸਿਖਾਇਆ ਵਾ, ਤੇ ਮੈਨੂੰ ਤਾਂ ਆ ਗਿਆ ਲਾਣਾ, ਤੇ ਮੈਂ ਤਾਂ ਲਾ ਲਿੱਤਾ। ਹਾਂਜੀ, ਹਾਂਜੀ। ਹੋਰ ਸੁਣਾਓ?
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕਲਿੱਕਰ ਨਾਲ ਫੋਨ ਖਰਾਬ ਹੋ ਜਾਂਦਾ ਜੀ। ਫੋਨ ਖਰਾਬ ਹੋ ਜਾਂਦਾ, ਕੁਛ ਨਹੀਂ ਹੁੰਦਾ। ਬਹੁਤ ਲੋਕ ਲਾਉਂਦੇ ਆ। ਨਹੀਂ, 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 ਕੁਛ ਨਹੀਂ ਹੁੰਦਾ। ਤੁਸੀਂ ਮੈਨੂੰ ਕੁਛ ਨਹੀਂ ਹੁੰਦਾ ਕਲਿੱਕਰ ਨਾਲ, ਮੈਂ ਕਿੰਨੀ ਵਾਰੀ ਲਾਇਆ ਵਾ। ਤੁਹਾਨੂੰ ਕਿਹਨੇ ਕਿਹਾ ਵਾ? ਆਹ, ਕੁਛ ਨਹੀਂ ਹੁੰਦਾ ਕਲਿੱਕਰ ਲਾਉਣ ਨਾਲ। ਹੋਰ ਸੁਣਾਓ ਨਵਾਂ ਸ਼ਹਿਰੀਆ ਜੀ? Thank you ਵੀਰ ਜੀ, thank you. ਹੁਣ ਅੱਜ ਕੱਲ੍ਹ ਕਲਿੱਕਰ ਦਾ ਟਾਈਮ ਆ, ਸਾਰੇ ਕਲਿੱਕਰ ਲਾ ਕੇ ਛੱਡ ਦਿੰਦੇ ਨੇ ਤੇ ਕਲਿੱਕਰ ਲਾ ਦਿੰਦੇ ਨੇ, ਹੋਰ ਕੀ। ਏ ਬੇਬੇ, ਏ ਬੇਬੇ, ਕਿਹਨੂੰ ਕਿਆ ਬੈੱਡ ਨਵੇਂ ਲਿੱਤੇ ਆ? ਗੱਲ ਨਹੀਂ ਚੰਗਾ ਲੱਗਦਾ। ਹਾਂ ਬੇਬੇ, ਸਹੀ ਗੱਲ ਆ। ਸਾਡੇ ਏਦਾਂ ਹੀ ਸਫਾਈ ਰੱਖਦੇ ਆ ਬੇਬੇ ਅਸੀਂ। ਮੈਨੂੰ ਫੋਨ ਆਇਆ ਹੋਇਆ। ਕਿਹੜੀ? ਹਾਂਜੀ, ਹਾਂਜੀ। ਕੱਚਾ ਵੀ ਸਾਡਾ ਇੰਨਾ ਸਾਫ਼ ਸੀ, ਹੁਣ ਵੀ ਸਫਾਈ ਰੱਖਣੀ ਚਾਹੀਦੀ ਆ।
ਇਹ ਰਾਣੀ, ਤੇਰੀ ਕੁੜੀ ਕਹਿੰਦੀ ਮੈਨੂੰ ਉਰੇ ਉੱਠ, ਕਹਿੰਦੀ ਸਾਡੇ ਕਾਕੇ ਦੇਖ, ਘੋੜੇ ਦੇਖ ਸਾਡੇ ਲੱਗੇ।
ਕਿੱਥੇ ਲੱਗੇ ਆ?
ਦੇਖੇ ਨੀ ਹੈਗੇ ਉੱਧਰ ਦੇ।
ਕਿੱਥੇ ਲੱਗੇ ਆ?
ਉਹ ਪਾਗਲੇ ਤੇ ਫੋਟੋ ਲਾਈ ਕਾਕੇ ਨੇ।
ਹਾਂ, ਹਾਂ, ਹਾਂ।
ਮੈਨੂੰ ਕਹਿੰਦੀ ਉਰੇ ਦੇਖ, ਕਹਿੰਦੀ ਘੋੜੇ।
ਆ ਚੱਲ ਪੁੱਤ, ਤੁਸੀਂ ਚਲੋ, ਮੈਂ ਆਨੀ ਆ। ਉਹ ਬੇਬੇ ਸਾਨੂੰ ਲਾਈਵ ਨਾ ਲੈਂਦੇ। ਲਾਈਵ ਆ, ਬੇਬੇ ਨੂੰ ਕੀ ਦੱਸਾਂ, ਲਾਈਵ ਚੱਲਦੀ ਆ। ਹੁਣ ਬੇਬੇ ਨੂੰ ਕੀ ਦੱਸਾਂ ਨਾ, ਸਮਝ ਨਹੀਂ ਆਉਣੀ। Thank you ਸਿਮਰਨ ਦੀਦੀ, thank you ਜੀਵਨ ਵੀਰ ਜੀ। ਸਾਡੇ ਨਾਲ ਰੌਣਕਾਂ ਲੱਗੀਆਂ ਹੋਈਆਂ ਨੇ। ਆਹੀ ਆ, ਆਹੀ ਮੈਨੂੰ ਬਹੁਤ ਵਧੀਆ ਲੱਗਦਾ, ਪਿੰਡ ਦੀਆਂ ਰੌਣਕਾਂ, ਹਨਾ। ਪਿੰਡ ਦੇ ਵਿੱਚ ਇੱਕ ਅਲੱਗ ਹੀ ਉਹ ਹੁੰਦੀ ਆ, ਹਨਾ, ਖੁਸ਼ੀ ਜੀ। ਸ਼ਹਿਰਾਂ 'ਚ ਤਾਂ ਕੋਈ ਕਿਸੇ ਨੂੰ ਬੁਲਾਉਂਦਾ ਨਹੀਂ ਹੈਗਾ। ਵਾਹਿਗੁਰੂ, ਵਾਹਿਗੁਰੂ। ਹੁਣ ਤੁਹਾਡਾ ਵੀ ਪਿੰਡ ਆ, ਹਨਾ ਵੀਰੇ, ਤੁਹਾਨੂੰ ਪਤਾ ਹੀ ਹੋਣਾ। ਹਾਂ, ਪਿੰਡ ਦੀਆਂ ਅਲੱਗ ਹੀ ਰੌਣਕਾਂ ਹੁੰਦੀਆਂ ਨੇ, ਸੋਹਣੇ ਲੱਗਦੇ ਆ। ਸਾਡੇ ਘਰ ਦੀ ਤਾਰੀਫ ਕਰਦੇ ਆ ਬੇਬੇ ਵੀ ਤੁਸੀਂ ਬਹੁਤ ਸਫਾਈ ਰੱਖਦੇ ਹੋ। ਸਾਡੇ ਸਫਾਈ ਬਹੁਤ ਰਹਿੰਦੀ ਹੈ ਨਾ। ਮੇਰੀ ਨਾਨੀ, ਨਾਨੀ ਕਹਿੰਦੀ ਆ, ਮੇਰੀ ਸੱਸ, ਸਰ ਨਾਨੀ ਵੀ ਕਹਿ ਤਾ। ਸੱਸ ਬਹੁਤ ਸਫਾਈ ਰੱਖਦੀ ਆ, ਮੈਂ ਵੀ ਬਹੁਤ ਸਫਾਈ ਰੱਖਦੀ ਹਾਂ ਉਹਦੇ ਨਾਲ ਨਾਲ। Thank you ਸਿਮਰਨ ਦੀਦੀ, thank you, ਤੁਸੀਂ ਵੀ ਲਾਈਵ 'ਚ ਆਏ। ਆਨ ਨਵਾਂ ਸ਼ਹਿਰੀ ਵੀਰਾ ਕਹਿੰਦਾ ਆਨ। ਵਾਹਿਗੁਰੂ, ਵਾਹਿਗੁਰੂ। Thank you so much. Waheguru ji, Waheguru. ਠੀਕ ਆ ਜੀ, thank you, thank you. ਹੋਰ ਸੁਣਾਓ ਗੱਲਬਾਤ ਕੋਈ? Thank you ਸਾਰਿਆਂ ਦਾ ਜੋ ਜੋ ਵੀ ਲਾਈਵ 'ਚ ਆਉਂਦੇ ਨੇ ਮੇਰੀ। Thank you.
ਲਾਈਕ ਡਨ ਤੁਹਾਡਾ ਮਿਲ ਗਿਆ। ਕਿਵੇਂ ਹੋ ਜੀ, ਕਿਵੇਂ ਹੋ? ਠੀਕ ਠਾਕ? ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਸਾਡੇ ਘਰੇ ਰੌਣਕਾਂ ਲੱਗੀਆਂ ਪਈਆਂ ਨੇ ਅੱਜ। ਹਾਂਜੀ ਹਾਂਜੀ, ਹੋਰ ਸੁਣਾਓ? ਸਾਡੇ ਰੌਣਕਾਂ ਲੱਗੀਆਂ ਪਈਆਂ ਨੇ ਬੇਬੇ। ਤੇ ਓਕੇ ਓਕੇ, ਸਤਿ ਸ਼੍ਰੀ ਅਕਾਲ ਜੀਵਨ ਵੀਰੇ, thank you ਨਵਾਂ ਸ਼ਹਿਰੀ ਵੀਰੇ, thank you ਜੀਵਨ ਵੀਰੇ, thank you ਸਾਰੇ ਜਣਿਆਂ ਦਾ। ਮੇਰੀ ਲਾਈਵ ਦੇ ਵਿੱਚ ਜੋ ਜੋ ਵੀ ਜੁੜਦੇ ਨੇ, ਲਾਈਕ ਡਨ ਕਰਕੇ ਜ਼ਰੂਰ ਜਾਇਆ ਕਰੋ। ਕੱਲ੍ਹ ਦੀਦੀ ਗੁੱਸੇ ਹੋ ਗਈ। ਨਹੀਂ ਨਹੀਂ, ਗੁੱਸਾ ਗੁੱਸਾ ਮੈਂ ਨਹੀਂ ਹੁੰਦੀ, ਮੈਂ ਨਹੀਂ ਗੁੱਸੇ ਹੁੰਦੀ। ਕੱਲ੍ਹ ਦੀਦੀ ਗੁੱਸੇ ਹੋ ਗਈ, ਆਏ ਨਹੀਂ ਲਾਈਵ 'ਚ ਅੱਗੇ, ਮੇਰੇ ਯਾਦ ਆ ਗਿਆ। ਹਾਏ ਦੀਦੀ ਗੱਲ ਦੇਖਿਆ ਡਰ। ਹਾਂ, ਮੈਂ ਤੁਹਾਨੂੰ ਪਹਿਚਾਨ ਲਿਆ ਦੀ, ਪਹਿਚਾਨ ਲਿਆ ਮੈਂ ਤੁਹਾਨੂੰ। ਸੱਚੀ ਗੱਲ ਆ, ਦੀਦੀ ਫਟਾਫਟ ਆ ਗਈ ਆਏ ਦੀਦੀ। ਹਾਂ, ਮੈਂ ਤੁਹਾਡੀ ਨਾ, ਹਾਂ, ਗੱਡੀ ਵਾਲੀ ਉਹ ਮਤਲਬ ਕਿ ਡੀਪੀ ਲੱਗੀ ਹੋਈ ਹੈ, ਮੈਂ ਉਹ 'ਤੇ ਹੀ ਪਹਿਚਾਨ ਲਿਆ ਸੀ। Thank you ਜੀ, thank you ਸਾਰੇ ਭੈਣ ਭਰਾਵਾਂ ਦਾ ਜੋ ਜੋ ਲਾਈਵ ਦੇ ਵਿੱਚ ਆਉਂਦੇ ਨੇ। ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਿਹਾ ਕਰੋ। ਮੇਰਾ ਮੋਨੋ ਹੁੰਦੇ ਹੁੰਦੇ ਰਹਿ ਗਿਆ, ਦੇਖ ਲਓ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ ਜੋ ਜੋ ਲਾਈਵ 'ਚ ਆਉਂਦੇ ਨੇ। Thank you ਸਿਮਰਨ ਦੀਦੀ, thank you Dalvinder ਵੀਰ ਜੀ, thank you ਨਵਾਂ ਸ਼ਹਿਰੀਆ ਵੀਰ ਜੀ, thank you Jeevan Veer, thank you ਕਮਲ ਦੀਦੀ। ਲੈ ਦੀ ਡਰ ਅੱਗੇ ਭੂਤਨੀ ਨੱਚਦੀ ਆ, ਡਰ ਅੱਗੇ ਭੂਤਨੀ ਨੱਚ, ਡਰ ਅੱਗੇ, डर के आगे जीत है, डर के आगे जीत है। ਆਹ ਸੁਣੀ ਆ ਮੈਂ ਮਸ਼ਹੂਰੀ ਕਿ डर के आगे जीत है। ਹਾਂ, ਹੋਰ ਸੁਣਾਓ? ਵਾਹਿਗੁਰੂ ਵਾਹਿਗੁਰੂ। Thank you ਨਵਾਂ ਸ਼ਹਿਰੀਆ ਵੀਰ ਜੀ, thank you ਸਿਮਰਨ ਦੀਦੀ, thank you ਕਮਲ ਦੀਦੀ। ਸਾਰਿਆਂ ਦਾ ਜੋ ਜੋ ਮੇਰੀ ਲਾਈਵ ਦੇ ਵਿੱਚ ਜੁੜੇ ਨੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਨਹੀਂ ਤਾਂ ਮੇਰੀ ਲਾਈਵ ਦੇ ਵਿੱਚ ਪਹਿਲਾਂ ਕੋਈ ਨਹੀਂ ਆਉਂਦਾ ਸੀਗਾ। ਆ ਜੀਵਨ ਵੀਰ ਜੀ ਨੇ ਜਦੋਂ ਝਿੜਕਿਆ, ਸਾਰੇ ਆਉਣ ਲੱਗ ਗਏ। ਸਾਰੇ ਜਾਇਆ ਕਰੋ ਭੈਣ ਭਰਾਵੋ ਜੀ, ਉਹਦੀ ਲਾਈਵ ਦੇ ਵਿੱਚ ਸਾਰੇ ਜਾਇਆ ਕਰੋ। Thank you Dalvinder ਵੀਰ ਜੀ। ਨਵਾਂ ਸ਼ਹਿਰੀਆ ਹਰ ਕਿੱਧਰ ਚਲੇ ਗਏ? ਇੱਕ ਦਿਨ ਆ ਕੇ ਲਾਈਵ 'ਚ, ਫਿਰ ਮੁੜ ਕੇ ਲਾਈਵ ਨਹੀਂ ਕਰਨ ਆਏ। ਪਤਾ ਨਹੀਂ ਭੱਜ ਗਏ ਹੋਣੇ ਆ ਕਿਤੇ। ਮੈਨੂੰ ਵੀ ਨਹੀਂ ਲਾਉਣਾ ਆਉਂਦਾ, ਮੈਨੂੰ ਵੀ ਨਹੀਂ ਲਾਉਣਾ ਆਉਂਦਾ ਕੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ। Thank you ਜੀ, thank you. Hello Manjeet Kaur, hello ਜੀ, ਹੈਲੋ, ਸਤਿ ਸ਼੍ਰੀ ਅਕਾਲ। ਪਲੀਜ਼ ਤੁਸੀਂ ਲਾਈਕ ਡਨ ਜ਼ਰੂਰ ਕਰਕੇ ਜਾਇਆ ਕਰੋ। ਨਿਊ ਨਿਊ ਜੋ ਜੁੜਦੇ ਨੇ, ਲਾਈਕ ਡਨ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨਵਾਦ ਸਾਰਿਆਂ ਦਾ ਜੀ। ਆ ਜੀਵਨ ਵੀਰ ਦੀ ਬਦੌਲਤ ਸਾਰੇ ਆਉਣ ਲੱਗ ਗਏ ਨੇ, ਕੋਈ ਨਹੀਂ ਆਉਂਦਾ ਸੀਗਾ। ਸਤਿ ਸ਼੍ਰੀ ਅਕਾਲ ਜੀ। ਹੋਰ ਜੀਵਨ ਵੀਰ ਜੀ ਨੇ ਸਾਰਿਆਂ ਨੂੰ ਡਰਦਾ ਵੀ ਰਿਤੂ ਦੀ ਲਾਈਵ ਦੇ ਵਿੱਚ ਜ਼ਰੂਰ ਆਇਆ ਕਰੋ। ਉੱਦਾਂ ਮੇਰਾ ਨਾਮ ਰੀਅਲ ਰਿਤੂ ਆ, ਮੈਂ ਬਣਾਇਆ ਸ਼ਾਲੂ ਨਾਮ ਤੇ ਆ। ਸ਼ਾਲੂ ਵੀ ਕਹਿ ਹੀ ਦਿੰਦੇ ਸੀ ਕਈ। ਤੁਸੀਂ ਅਪਲਾਈ ਕਰ ਦਿੱਤਾ ਸੀ ਦੀਦੀ? ਅਪਲਾਈ ਤੋਂ ਬਾਅਦ ਮੈਂ ਨੀਚੇ ਮਾਰਤਾ ਮੈਨੂੰ ਚੱਕ ਕੇ।
ਕਿਉਂਕਿ ਮੈਂ ਨਕਲੀ ਕੰਟੈਕਟ ਪਾਇਆ ਹੋਇਆ ਸੀ ਨਾ ਉਹਨਾਂ ਨੇ, ਫਿਰ ਮੈਂ ਰਹਿ ਗਈ ਪਿੱਛੇ। ਹੁਣ ਮੈਂ ਰੀਅਲ ਪਾ ਰਹੀ ਹਾਂ ਤੇ ਮੈਂ ਸਾਰਿਆਂ ਨੂੰ ਬਸ ਇੱਦਾਂ ਹੀ ਕਹਿ ਰਹੀ ਹਾਂ ਕਿ ਨਵਾਂ ਕਮਲਜੀਤ ਕੌਰ, ਤੁਸੀਂ ਕਿਹਾ ਮੈਨੂੰ ਗੁੱਸੇ ਵਿੱਚੋਂ। ਹੋਰ ਸੁਣਾਓ ਜੀਵਨ ਵੀਰੇ, ਮੈਂ ਪਿੱਛੇ ਚਲੀ ਗਈ ਹੁਣ। ਵਾਹਿਗੁਰੂ ਦਲਵਿੰਦਰ ਵੀਰ ਜੀ, ਵਲੋਗ ਪੰਜਾਬ ਦੇ ਤੋਂ। ਓਕੇ ਓਕੇ, ਅੱਛਾ ਦੀਦੀ ਨੇ ਵਲੋਗ ਪੰਜਾਬ ਦੇ ਤੋਂ। ਅੱਛਾ ਜੀ, ਅੱਛਾ, thank you ਦੀ, ਤੁਸੀਂ ਵੀ ਲਾਈਵ 'ਚ ਆਏ ਹੋ ਮੇਰੀ। ਤੁਸੀਂ ਰੋਜ਼ ਲਾਈਵ ਲਾਇਆ ਕਰੋ, ਵਲੋਗ ਪੰਜਾਬ ਦੇ ਰੋਜ਼ ਲਾਈਵ ਲਾਇਆ ਕਰੋ ਤੁਸੀਂ ਵੀ। ਹਾਏ ਮੈਂ ਕਿਹਾ ਸੀ ਤੁਹਾਨੂੰ ਗੁੱਸੇ ਵਿੱਚ। ਵਾਹਿਗੁਰੂ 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 ਸਤਿਨਾਮ। ਹਾਏ ਮੈਂ ਕਿਹਾ ਸੀ ਤੁਹਾਨੂੰ ਗੁੱਸੇ ਵਿੱਚ, ਮੈਂ ਤਾਂ ਕੁਝ ਨਹੀਂ ਕਿਹਾ। ਅੱਛਾ ਅੱਛਾ ਵੀ ਦੀਦੀ ਕਹਿੰਦੇ ਮੈਂ ਕੁਛ ਨਹੀਂ ਕਿਹਾ। Thank you Dalvinder ਵੀਰੇ, thank you ਨਵਾਂ ਸ਼ਹਿਰੀਆ, thank you, thank you ਸਿਮਰਨ ਦੀਦੀ, ਸਾਰਿਆਂ ਦਾ thank you ਜੀ। ਇੱਕ ਮੇਰੀ ਲਾਈਵ ਲਾਈ ਹੋਈ ਆ, ਇੱਕ ਕੁੜੀ ਡਰ ਗਈ, ਕੁੜੀ ਡਰ ਗਈ, ਕਿਹੜੀ ਕੁੜੀ ਡਰ ਗਈ? ਵਾਹਿਗੁਰੂ ਵਾਹਿਗੁਰੂ, thank you ਸਿਮਰਨ ਦੀਦੀ। ਸਾਡੇ ਘਰੇ ਬਹੁਤ ਜ਼ਿਆਦਾ ਰੌਲਾ ਪੈ ਰਿਹਾ ਵਾ ਕਿਉਂਕਿ ਗੈਸਟ ਆ ਕੇ ਬੈਠ ਗਏ, ਨਾਲ ਨਾਲ ਦੇ ਗੁਆਂਢੀ ਤੇ ਆ ਕੇ ਬਹਿ ਗਏ, ਚਾਹ ਬਣਾਉਣ ਲੱਗੇ ਹੋਏ ਆ। ਮੰਮੀ ਮੇਰੀ ਸਾਸੂ ਮਾਂ ਚਾਹ ਬਣਾਉਣ ਲੱਗੀ ਹੋਈ ਆ। Thank you ਜੀ, thank you, thank you ਸਾਰਿਆਂ ਦਾ ਜੋ ਜੋ ਲਾਈਵ ਦੇ ਵਿੱਚ, ਜਿਹੜੇ ਜਿਹੜੇ ਲਾਈਵ ਦੇ ਵਿੱਚ ਜੁੜੇ ਹੋ। ਪਲੀਜ਼ ਕੱਲ੍ਹ ਨੂੰ ਵੀ ਮੇਰੀ 12 ਵਜੇ ਲਾਈਵ ਆ, ਜ਼ਰੂਰ ਆਇਆ ਕਰੋ। ਮੈਂ ਵੀ ਤੁਹਾਡੀ ਲਾਈਵ ਦੇ ਵਿੱਚ ਰੋਜ਼ ਆਇਆ ਕਰੂੰਗੀ ਤੇ ਤੁਹਾਨੂੰ ਸਪੋਰਟ ਕਰਿਆ ਕਰੂੰ। ਔਨ ਆ ਸਿਸਟਰ, thank you ਦੀਦੀ। ਸਿਮਰਨ ਦੀਦੀ ਕੋਈ ਗੱਲ ਨਹੀਂ, ਕੰਮ ਕਾਰ ਵੀ ਜ਼ਰੂਰੀ ਨੇ, ਕਰ ਲਓ ਕੰਮ, ਕੰਮ ਕਰਦੀ ਪਈ ਆ, ਕੋਈ ਨਾ ਕਰ ਲਓ, ਕਰ ਲਓ, ਕਰ ਲਓ, ਕੰਮ ਜ਼ਰੂਰੀ ਆ, ਸਭ ਤੋਂ ਪਹਿਲਾਂ ਕੰਮ ਵੀ ਜ਼ਰੂਰੀ ਆ। ਤੁਸੀਂ ਰਾਤ ਨਹੀਂ ਆਏ ਲਾਈਵ ਸਿਮਰਨ ਦੀਦੀ। Thank you, thank you ਜੀ ਸਾਰਿਆਂ ਦਾ thank you. Waheguru Waheguru Waheguru, Satnam Waheguru Satnam. ਨਮਸ਼ਰੀਆ ਵੀਰਾ ਨੋ ਨੋ ਨੋ, ਪਤਾ ਨਹੀਂ ਕੀ ਲਿਖ ਰਹੇ ਨੇ, ਸਮਝ ਨਹੀਂ ਆ ਰਹੀ। ਮੈਂ ਤਾਂ ਵੀਰੇ ਨਾਲ ਗੁੱਸੇ ਵੀ ਨਹੀਂ ਕਿਹਾ। ਅੱਛਾ, ਆਹ ਮੈਸੇਜ ਡਿਲੀਟ ਹੋ ਗਿਆ, ਪਤਾ ਨਹੀਂ ਕਿਹਦਾ ਸੀਗਾ। ਗੋਇਟ, ਇੱਕ ਮੈਸੇਜ ਮੇਰਾ ਹਾਈਡ ਹੋਇਆ, ਕਿੰਨਾ ਦਾ ਵਾ, ਡਿਲੀਟ ਹੋਇਆ ਵਾ। Thank you ਜੀ, thank you. ਕਿਸੇ ਨੇ ਡਿਲੀਟ ਕੀਤਾ ਮੈਸੇਜ, ਆਪਣੇ ਆਪ ਹੋ ਗਿਆ। ਗੁੱਡ ਹੋਣਾ, ਗੁੱਡ ਹੋਣਾ ਵੀ ਨਹੀਂ। ਅੱਛਾ, ਗੁੱਡ ਹੋਣਾ ਵੀ ਨਹੀਂ। ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ। Thank you ਜੀ, thank you. ਮੈਂ ਤੁਹਾਡੇ ਨਾਲ ਫੇਰ ਗੱਲ ਕਰੂੰਗੀ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੋ ਜੋ ਲਾਈਵ ਦੇ ਵਿੱਚ ਆਏ ਨੇ। ਨਹੀਂ, thank you ਜੀ, thank you, thank you. Thank you ਜੀ, thank you.
ਤੇ ਬੱਚਾ ਬਾਈ ਜ਼ਿਆਦਾ ਮੁੰਡੇ ਨੇ ਕਿੰਨਾ।
Thank you ਸਾਰਿਆਂ ਦਾ ਜੋ ਜੋ ਲਾਈਵ ਦੇ ਵਿੱਚ ਜੁੜੇ ਨੇ, thank you. ਚਲੋ ਸਾਰਿਆਂ ਨੂੰ ਬਾਏ ਬਾਏ। ਹੁਣ ਮੈਂ ਥੋੜ੍ਹਾ ਜਿਹਾ, ਘਰ ਕੋਈ ਆਇਆ ਹੋਇਆ ਤੇ ਮੇਰੇ ਘਰ ਵਾਲੇ ਦਾ ਫੋਨ ਆ ਰਿਹਾ, ਜੇ ਮੈਂ ਉਹਦਾ ਫੋਨ ਨਾ ਚੱਕਿਆ ਤਾਂ ਬਹੁਤ ਗੜਬੜ ਹੋ ਜਾਣੀ ਹੈ। ਫੇਰ ਕਰੂੰਗੀ ਲਾਈਵ ਥੋੜ੍ਹੀ। ਬਾਏ ਬਾਏ ਸਾਰਿਆਂ ਨੂੰ, ਓਕੇ ਬਾਏ।